ਆਪ ਦਾ ਕੈਂਡੀਡੇਟ ਤੇ ਇਹਨਾਂ ਨੇ ਹੋਮੋਪੈਥਿਕ ਦੀ ਦਵਾਈ ਦੱਸੀ, ਕੈਪਸੂਲ ਦੱਸੇ ਕਿ ਖਾ ਲਓ, ਜਿਸਮ ਨੂੰ ਪਤਾ ਹੀ ਨਹੀਂ ਲੱਗਦਾ ਲਾਭ ਹੋਇਆ ਜਾਂ ਨੁਕਸਾਨ ਹੋਇਆ। ਤੇ ਜਿਹੜੀ ਚੰਨੀ ਜੀ, ਜਿਹੜਾ ਹੁਣ ਬੀਜੇਪੀ ਦਾ ਕੈਂਡੀਡੇਟ ਹੈ, ਸਾਇਨਾਈਡ ਦੀ ਗੋਲੀ, ਤੁਹਾਨੂੰ ਪਤਾ ਜਿਹੜੀ ਮੂੰਹ ਦੇ ਵਿੱਚ ਰੱਖੀ ਦੀ ਹੈ ਤੇ ਜਿਹਨੇ ਸਾਇਨਾਈਡ ਖਾਇਆ ਕਦੇ ਉਹ ਬਚਿਆ ਨਹੀਂ ਹੈ। ਤੇ ਭੈਣ ਸਾਡੇ ਬੀਕਾਸੂਲ ਦਾ ਕੈਪਸੂਲ, ਇਹ ਖਾਂਦੇ ਹੀ ਪਤਾ ਲੱਗ ਜਾਂਦਾ ਕਿ ਜਿਸਮ ਤਗੜਾ ਹੋ ਗਿਆ ਤੇ ਹੁਣ ਕੰਮ ਕਰਨ ਵਾਲਾ। ਹੁਣ ਤੁਸੀਂ ਸਾਇਨਾਈਡ ਦਾ ਕੈਪਸੂਲ ਖਾਣਾ ਕਿ ਤੁਸੀਂ ਹੋਮੋਪੈਥਿਕ ਦੀ ਦਵਾਈ ਲੈਣੀ ਕਿ ਬੀਕਾਸੋਲ ਖਾਣੀ, ਇਹ ਤੁਹਾਡੇ ਸਾਹਮਣੇ। ਤੋ ਇਸ ਗੱਲ ਕਾਰਨ ਬੀਕਾਸੋਲ ਦੀ ਦਵਾਈ ਜਿਹੜੀ ਹੈ ਉਹ ਖਾਈਏ, ਜਲੰਧਰ ਦਾ ਗੰਦ ਕੱਢੀਏ। ਆਪ ਦਾ ਕੈਂਡੀਡੇਟ ਤੇ ਇਹਨਾਂ ਨੇ ਹੋਮੋਪੈਥਿਕ ਦੀ ਦਵਾਈ ਦੱਸੀ, ਕੈਪਸੂਲ ਦੱਸੇ ਕਿ ਖਾ ਲਓ, ਜਿਸਮ ਨੂੰ ਪਤਾ ਹੀ ਨਹੀਂ ਲੱਗਦਾ ਲਾਭ ਹੋਇਆ ਜਾਂ ਨੁਕਸਾਨ ਹੋਇਆ। ਤੇ ਜਿਹੜੀ ਚੰਨੀ ਜੀ, ਜਿਹੜਾ ਹੁਣ ਬੀਜੇਪੀ ਦਾ ਕੈਂਡੀਡੇਟ ਹੈ, ਸਾਇਨਾਈਡ ਦੀ ਗੋਲੀ, ਤੁਹਾਨੂੰ ਪਤਾ ਜਿਹੜੀ ਮੂੰਹ ਦੇ ਵਿੱਚ ਰੱਖੀ ਦੀ ਹੈ ਤੇ ਜਿਹਨੇ ਸਾਇਨਾਈਡ ਖਾਇਆ ਕਦੇ ਉਹ ਬਚਿਆ ਨਹੀਂ ਹੈ। ਤੇ ਭੈਣ ਸਾਡੇ ਬੀਕਾਸੂਲ ਦਾ ਕੈਪਸੂਲ, ਇਹ ਖਾਂਦੇ ਹੀ ਪਤਾ ਲੱਗ ਜਾਂਦਾ ਕਿ ਜਿਸਮ ਤਗੜਾ ਹੋ ਗਿਆ ਤੇ ਹੁਣ ਕੰਮ ਕਰਨ ਵਾਲਾ। ਹੁਣ ਤੁਸੀਂ ਸਾਇਨਾਈਡ ਦਾ ਕੈਪਸੂਲ ਖਾਣਾ ਕਿ ਤੁਸੀਂ ਹੋਮੋਪੈਥਿਕ ਦੀ ਦਵਾਈ ਲੈਣੀ ਕਿ ਬੀਕਾਸੋਲ ਖਾਣੀ, ਇਹ ਤੁਹਾਡੇ ਸਾਹਮਣੇ। ਤੋ ਇਸ ਗੱਲ ਕਾਰਨ ਬੀਕਾਸੋਲ ਦੀ ਦਵਾਈ ਜਿਹੜੀ ਹੈ ਉਹ ਖਾਈਏ, ਜਲੰਧਰ ਦਾ ਗੰਦ ਕੱਢੀਏ। ਆਪ ਦਾ ਕੈਂਡੀਡੇਟ ਤੇ ਇਹਨਾਂ ਨੇ ਹੋਮੋਪੈਥਿਕ ਦੀ ਦਵਾਈ ਦੱਸੀ, ਕੈਪਸੂਲ ਦੱਸੇ ਕਿ ਖਾ ਲਓ, ਜਿਸਮ ਨੂੰ ਪਤਾ ਹੀ ਨਹੀਂ ਲੱਗਦਾ ਲਾਭ ਹੋਇਆ ਜਾਂ ਨੁਕਸਾਨ ਹੋਇਆ। ਤੇ ਜਿਹੜੀ ਚੰਨੀ ਜੀ, ਜਿਹੜਾ ਹੁਣ ਬੀਜੇਪੀ ਦਾ ਕੈਂਡੀਡੇਟ ਹੈ, ਸਾਇਨਾਈਡ ਦੀ ਗੋਲੀ, ਤੁਹਾਨੂੰ ਪਤਾ ਜਿਹੜੀ ਮੂੰਹ ਦੇ ਵਿੱਚ ਰੱਖੀ ਦੀ ਹੈ ਤੇ ਜਿਹਨੇ ਸਾਇਨਾਈਡ ਖਾਇਆ ਕਦੇ ਉਹ ਬਚਿਆ ਨਹੀਂ ਹੈ। ਤੇ ਭੈਣ ਸਾਡੇ ਬੀਕਾਸੂਲ ਦਾ ਕੈਪਸੂਲ, ਇਹ ਖਾਂਦੇ ਹੀ ਪਤਾ ਲੱਗ ਜਾਂਦਾ ਕਿ ਜਿਸਮ ਤਗੜਾ ਹੋ ਗਿਆ ਤੇ ਹੁਣ ਕੰਮ ਕਰਨ ਵਾਲਾ। ਹੁਣ ਤੁਸੀਂ ਸਾਇਨਾਈਡ ਦਾ ਕੈਪਸੂਲ ਖਾਣਾ ਕਿ ਤੁਸੀਂ ਹੋਮੋਪੈਥਿਕ ਦੀ ਦਵਾਈ ਲੈਣੀ ਕਿ ਬੀਕਾਸੋਲ ਖਾਣੀ, ਇਹ ਤੁਹਾਡੇ ਸਾਹਮਣੇ। ਤੋ ਇਸ ਗੱਲ ਕਾਰਨ ਬੀਕਾਸੋਲ ਦੀ ਦਵਾਈ ਜਿਹੜੀ ਹੈ ਉਹ ਖਾਈਏ, ਜਲੰਧਰ ਦਾ ਗੰਦ ਕੱਢੀਏ। ਆਪ ਦਾ ਕੈਂਡੀਡੇਟ ਤੇ ਇਹਨਾਂ ਨੇ ਹੋਮੋਪੈਥਿਕ ਦੀ ਦਵਾਈ ਦੱਸੀ, ਕੈਪਸੂਲ ਦੱਸੇ ਕਿ ਖਾ ਲਓ, ਜਿਸਮ ਨੂੰ ਪਤਾ ਹੀ ਨਹੀਂ ਲੱਗਦਾ ਲਾਭ ਹੋਇਆ ਜਾਂ ਨੁਕਸਾਨ ਹੋਇਆ। ਤੇ ਜਿਹੜੀ ਚੰਨੀ ਜੀ, ਜਿਹੜਾ ਹੁਣ ਬੀਜੇਪੀ ਦਾ ਕੈਂਡੀਡੇਟ ਹੈ, ਸਾਇਨਾਈਡ ਦੀ ਗੋਲੀ, ਤੁਹਾਨੂੰ ਪਤਾ ਜਿਹੜੀ ਮੂੰਹ ਦੇ ਵਿੱਚ ਰੱਖੀ ਦੀ ਹੈ ਤੇ ਜਿਹਨੇ ਸਾਇਨਾਈਡ ਖਾਇਆ ਕਦੇ ਉਹ ਬਚਿਆ ਨਹੀਂ ਹੈ। ਤੇ ਭੈਣ ਸਾਡੇ ਬੀਕਾਸੂਲ ਦਾ ਕੈਪਸੂਲ, ਇਹ ਖਾਂਦੇ ਹੀ ਪਤਾ ਲੱਗ ਜਾਂਦਾ ਕਿ ਜਿਸਮ ਤਗੜਾ ਹੋ ਗਿਆ ਤੇ ਹੁਣ ਕੰਮ ਕਰਨ ਵਾਲਾ। ਹੁਣ ਤੁਸੀਂ ਸਾਇਨਾਈਡ ਦਾ ਕੈਪਸੂਲ ਖਾਣਾ ਕਿ ਤੁਸੀਂ ਹੋਮੋਪੈਥਿਕ ਦੀ ਦਵਾਈ ਲੈਣੀ ਕਿ ਬੀਕਾਸੋਲ ਖਾਣੀ, ਇਹ ਤੁਹਾਡੇ ਸਾਹਮਣੇ। ਤੋ ਇਸ ਗੱਲ ਕਾਰਨ ਬੀਕਾਸੋਲ ਦੀ ਦਵਾਈ ਜਿਹੜੀ ਹੈ ਉਹ ਖਾਈਏ, ਜਲੰਧਰ ਦਾ ਗੰਦ ਕੱਢੀਏ।
Subscribe to One India channel and never miss an update.